ਆ ਦੇਖ ਲਓ, ਕੁਰਸੀ ਹੁੰਦੀ ਕਿ ਹੁੰਦੀ।
ਸੋ ਇਸ ਸਮੇਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਕਿ
ਹੈਲੋ, ਉਹ ਲੌਂਚਮੈਂਟ ਕਰਦੇ ਯਾਰ ਇੱਕ ਵਾਰੀ ਹੋਰ। ਤੇਰੇ ਲੋਟ ਭੇਜ ਦਿਆ। ਆ ਜਾ, ਭੇਜ ਦੇ ਬੰਦੇ ਨੂੰ, ਹੁਣ ਕਰਦੇ।
ਜਿੰਦਾਬਾਦ, ਜਿੰਦਾਬਾਦ।
ਅਰਵਿੰਦ ਖੰਨਾ ਦੀ ਪਿੱਠ ਤੇ ਖੜਨ ਲਈ ਪੰਜਾਬ ਪੁਲਿਸ ਮੁਰਦਾਬਾਦ, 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 ਮੁਰਦਾਬਾਦ।
ਬਲਜੀਤ। ਸੋ ਇਸ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਲਗਾਤਾਰ ਕਿ ਕਿਸਾਨ ਯੂਨੀਅਨ ਦੇ ਜਿਹੜੇ ਕਿ ਉਗਰਾਹਾਂ ਦੇ ਵਰਕਰ ਨੇ, ਉਹ ਅਰਵਿੰਦ ਖੰਨਾ ਦਾ ਜਿਹੜਾ ਵਿਰੋਧ ਕਰਨ ਦੇ ਲਈ ਜਾ ਰਹੇ ਸੀਗੇ ਤੇ ਪਿੱਛੇ ਪੁਲਿਸ ਨੇ ਉਹਨਾਂ ਨੂੰ ਰਸਤੇ ਵਿੱਚ ਜਿਹੜਾ ਕਿ ਰੋਕ ਲਿਆ। ਕੁਝ ਜਿਹੜੇ ਕਿ ਵਰਕਰ ਨੇ ਉਹ ਅੱਗੇ ਚਲੇ ਗਏ, ਕੁਝ ਵਰਕਰ ਜਿਹੜੇ ਕਿ ਪੁਲਿਸ ਮੁਲਾਜ਼ਮ, ਜਿਸ ਵਿੱਚ ਡੀਐਸਪੀ ਸਾਹਿਬਾਨ ਵੀ ਹਾਜ਼ਰ ਨੇ, ਉਹਨਾਂ ਨੇ ਰਸਤੇ ਵਿੱਚ ਰੋਕ ਲਏ। ਉਸ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਇੱਧਰ ਲਿਆ। ਇੱਕ ਪਾਸੇ ਭਾਜਪਾ ਦੇ ਵਰਕਰ, ਸੋ ਭਾਜਪਾ ਮਲੇਰਕੋਟਲਾ ਦੇ ਵਰਕਰ ਇਸ ਸਮੇਂ ਜਿਹੜੇ ਕਿ ਮੋਦੀ ਜਿੰਦਾਬਾਦ ਦੇ ਲਗਾਤਾਰ ਨਾਅਰੇ ਲਗਾ ਰਹੇ ਨੇ। ਦੂਸਰੇ ਪਾਸੇ ਕਿਸਾਨ ਯੂਨੀਅਨ ਦੇ ਵਰਕਰ ਜਿਹੜੇ ਕਿ ਭਾਜਪਾ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਨੇ। ਸੋ ਜਿਨ੍ਹਾਂ ਦਾ ਕਿ ਵੱਡੀ ਮਾਤਰਾ ਦੇ ਵਿੱਚ ਜਿਹੜਾ ਟਕਰਾਅ ਹੋਣ ਦੀ ਸੰਭਾਵਨਾ, ਤਸਵੀਰਾਂ ਦੇਖ ਰਹੇ ਹੋ ਕਿ ਜਿਹੜੇ ਕਿਸਾਨ ਯੂਨੀਅਨ ਦੇ ਵਰਕਰ ਨੇ ਉਹ ਪਿੱਛੇ ਚਲੇ ਗਏ। ਸੋ ਉਧਰੋਂ ਗੱਲ ਕਰੀਏ ਤਾਂ ਇੱਕ ਜਿਹੜਾ ਕਿ ਰੋੜਾ ਇੱਕ ਉਧਰੋਂ ਆਇਆ ਹੈ, ਕਿਸੇ ਨੇ ਰੋੜਾ ਵੀ ਜਿਹੜਾ ਸੁੱਟਿਆ ਹੈ। ਸੋ ਇੱਕ
ਭਾਈ ਜੀ, ਗੋਲੀ ਨਾਲ ਮਰਦੇ ਹੁੰਦੇ ਆ। ਗੋਲੀ ਮਾਰੋ, ਗੋਲੀ।
ਅਸੀਂ ਤਾਂ ਫਿਰ ਲੋਕਤੰਤਰ ਦਾ ਸਨਮਾਨ ਕਰਦੇ ਹਾਂ, ਠੀਕ ਹੈ ਜੀ। ਅਸੀਂ ਕਹਿੰਦੇ ਹਾਂ, ਅਸੀਂ ਤਾਂ ਸ਼ਾਂਤੀਪੂਰਨ ਲੋਕਾਂ ਤੋਂ ਵੋਟਾਂ ਦੇ ਨਾਲ ਜਵਾਬ ਦਵਾਵਾਂਗੇ। ਸਾਡੀ ਪਾਰਟੀ 'ਚ ਵੀ ਕਿਸਾਨ ਨੇ। ਪ੍ਰਧਾਨ ਜੀ ਬੋਲੋ, ਤੁਸੀਂ ਦੱਸੋ ਥੋੜਾ।
ਦੇਖੋ ਜੀ, ਆਪਣਾ ਕਨਸਟੀਟਿਊਸ਼ਨ ਹੈਗਾ, ਠੀਕ ਹੈ, ਸਾਰਿਆਂ ਨੂੰ ਆਪਣੇ ਆਪਣੇ ਪੋਲੀਟੀਕਲ ਐਕਟੀਵਿਟੀ ਕਰਨ ਦਾ ਰਾਈਟ ਹੈ, ਆਪਾਂ ਨੂੰ ਕਨਸਟੀਟਿਊਸ਼ਨ ਵੱਲੋਂ ਮਿਲਿਆ ਹੋਇਆ ਹੈ। ਇਹ 10 ਜਣੇ ਆ ਕੇ ਬਦਮਾਸ਼ੀ ਕਰਦੇ ਨੇ, ਜਾਂ ਤਾਂ ਵੋਟਾਂ ਪਵਾ ਕੇ ਉਹ ਬੰਦੇ ਨੂੰ ਹਰਾਣ, ਫਿਰ ਅਸੀਂ ਚੁੱਪ ਕਰਕੇ ਬੈਠ ਜਾਈਏ, ਠੀਕ ਹੈ। 10 ਬੰਦੇ ਆ ਕੇ, ਵੋਟਾਂ ਕੋਈ ਹੈ ਨਹੀਂ, 10 ਬੰਦੇ ਆ ਕੇ ਬਦਮਾਸ਼ੀ ਕਰਦੇ ਨੇ। ਪੋਲੀਟੀਕਲ ਐਕਟੀਵਿਟੀ ਕਰਨ ਨੂੰ ਕੌਣ ਰੋਕ ਸਕਦਾ ਹੈ?
ਕੋਈ ਆਪਾਂ ਗਲਤ ਕੋਈ ਨਾਰਾ ਨਹੀਂ ਲਾਇਆ, ਕੋਈ ਕਿਸੇ ਨੂੰ
ਰਿਹਾਇਸ਼ੀ
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪ੍ਰਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਅਭਿਨਵ ਪ੍ਰਧਾਨ ਜਿੰਦਾਬਾਦ! ਅਭਿਨਵ ਪ੍ਰਧਾਨ ਜਿੰਦਾਬਾਦ!
ਘੇਰਦੇ ਨੇ, ਇਹ ਨਹੀਂ ਗੱਲ ਕਰਨੀ ਕਰਨ ਦੇ ਅੰਦਰ ਜਿਹੜਾ ਕਰਦੇ ਨੇ ਕੋਈ ਗੱਲਾਂ ਰਹੇ ਗਾਹੀ ਕੰਮ ਹੋ ਗਏ। ਮਖੌਲ ਦੀ ਢੱਕਣੀ ਬਣਾਤੀ ਤੁਸੀਂ। ਪੰਜਾਬ ਸਰਕਾਰ ਸਾਨੂੰ ਮਾਰ ਮਾਰੋ ਮਾਰੋ ਸਾਨੂੰ ਅਵਾਜ਼ ਦੇਖਣਾ ਸਾਨੂੰ ਪਿਆਰ ਨਾਲ ਕਰ ਕਰੀ ਸਾਨੂੰ ਲਾਵੋ ਅੱਗ ਲਾਵੋ ਸਾਨੂੰ ਤੇਲ ਮਰ ਗਏ। ਅਸੀਂ ਕਹੇ ਤੇ ਅਸੀਂ ਮਰਨ ਨੂੰ ਫਿਰਦੇ ਨੇ ਮਾਰ ਦੋ। ਇੱਥੋਂ ਬਦਲ ਬੰਦੇ ਅਸੀਂ ਬੜੇ ਤਾਂ ਹਮ ਪੰਜ ਲਾਵੇ ਹੋਣਗੇ ਅਸੀਂ ਇਹ ਬਾਕੀ ਹੋਰ ਕਿਤੇ ਮਰ ਗਏ ਹੋ ਆਮ ਸਰਕਾਰ ਵੀ ਇਹਨਾਂ ਦਾ ਭੈੜਾ ਕਰਨਾ ਸਾਡੇ ਦੇ ਕੰਮ ਤੇ ਕਰਦੇ ਹੋਏ ਸਾਡੇ ਨੂੰ ਮੰਨਣ ਨੂੰ ਕੰਮ ਕਰਨਾ ਕਿਸੇ ਨੇ ਵੀ ਇਹ ਪਤਾ ਕਰਦੇ ਰਹੇ ਨਹੀਂ ਲੋਕ। ਇਸ ਕਰਕੇ ਬੇਨਤੀ ਹੈ ਵੀ ਥੋੜਾ ਜਿਹਾ ਯਾਰ ਆਪਣੀ ਜ਼ਮੀਰ ਨੂੰ ਜਗਾ ਲਓ। ਕੋਈ ਗੱਲ ਨਹੀਂ, ਨੌਕਰੀਆਂ ਤੁਹਾਨੂੰ ਮਿਲੀਆਂ ਹੋਈਆਂ ਨੇ, ਬਿਨਾਂ ਨੌਕਰੀ ਵਾਲੇ ਬੱਚੇ ਵਾਲੇ ਹੁੰਦੇ ਨੇ, ਐਸੀ ਵੀ ਗੱਲ ਨਹੀਂ ਹੈਗੀ। ਨੌਕਰੀਆਂ ਦਾ ਹੱਕ ਨਾ ਕਰ ਲਓ, ਨੌਕਰੀ ਜਨਤਾ ਨੂੰ ਦਿੰਦੇ ਨੇ, ਜਨਤਾ ਹੀ ਨਹੀਂ ਤੇ ਨੌਕਰੀ।
ਆ ਯਾਰ।
ਸਾਰਿਆਂ ਨੇ ਆਪਣੇ ਬੁਲੰਦ ਆਵਾਜ਼ ਦੇ ਵਿੱਚ ਖੰਨਾ ਜੀ ਦਾ welcome ਕਰਨਾ। ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਅਰਵਿੰਦ ਖੰਨਾ ਜੀ ਜਿੰਦਾਬਾਦ! ਅਰਵਿੰਦ ਮੋਦੀ ਜਿੰਦਾਬਾਦ!
ਸਵਾਗਤ ਕੀਤਾ ਜਾ ਰਿਹਾ ਸਾਡੇ ਅੱਜ ਦੇ ਸ਼ਹਿਰ ਦੇ ਸਾਰੇ ਹੀ ਜਿੰਨੇ ਵੀ ਤੁਸੀਂ ਅੱਜ ਇਸ ਸਭਾ ਦੇ ਵਿੱਚ ਬਿਰਾਜਮਾਨ ਹੋ, ਤੁਹਾਡੇ ਸਾਰਿਆਂ ਦੀ ਤਰਫ ਤੋਂ ਇਕਜੁੱਟਤਾ ਦਿਖਾਉਂਦੇ ਹੋਏ ਅਰਵਿੰਦ ਖੰਨਾ ਜੀ ਦਾ ਸਵਾਗਤ ਕੀਤਾ ਜਾ ਰਿਹਾ ਸਾਡੇ ਸਾਰੇ ਨੁਮਾਇੰਦਿਆਂ ਦੇ ਵੱਲੋਂ। ਮੈਂ ਇੱਕ ਵਾਰੀ ਫਿਰ ਤੋਂ ਖਿਮਾ ਦਾ ਜਾਚਕ ਹਾਂ ਜੇ ਕਾਹਲੀ ਦੇ ਵਿੱਚ ਕਿਸੇ ਦਾ, ਸੰਸਥਾ ਦਾ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਲੈਣ ਤੋਂ ਰਹਿ ਜਾਵੇ। ਸਾਡੇ ਜੋ ਦੋਨੋਂ ਜਨਰਲ ਸਕੱਤਰ ਨੇ ਮੰਚ ਤੇ ਬਿਰਾਜਮਾਨ ਹੋਣਗੇ, ਜਨਾਬ ਜ਼ਾਹਿਦ ਪੀਰ ਜੀ ਔਰ ਸ਼੍ਰੀਮਾਨ ਦਵਿੰਦਰ ਸਿੰਗਲਾ ਬੌਬੀ ਜੀ। ਮੈਂ ਇੱਕ ਬੇਨਤੀ ਕਰਾਂਗਾ ਖੰਨਾ ਜੀ, ਸਾਡੇ ਜੈਨ ਸਾਹਿਬ ਦੇ ਨਾਲ ਇੱਕ ਯਾਦਗਾਰੀ ਪਿਕ ਜ਼ਰੂਰ ਕਰਵਾਉਣੀ ਹੈ ਜੀ। ਪ੍ਰੇਮ ਜੈਨ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਜਿਹੜੇ ਇਸ ਟੈਂਪਟੇਸ਼ਨ ਪਲਾਜ਼ਾ ਦੇ ਓਨਰ ਨੇ ਜੀ, ਬਹੁਤ ਅੱਛਾ ਆਯੋਜਨ ਕੀਤਾ ਇਹਨਾਂ ਨੇ। ਪ੍ਰੇਮ ਜੈਨ ਜੀ, ਜਿਨ੍ਹਾਂ ਦੇ ਵੱਲੋਂ ਬਹੁਤ ਹੀ ਖੂਬਸੂਰਤ ਅੱਜ ਇਸ ਆਯੋਜਨ ਨੂੰ ਅੰਜਾਮ ਦਿੱਤਾ ਗਿਆ ਹੈ। ਬਹੁਤ ਹੀ ਸ਼ੁਕਰਗੁਜ਼ਾਰ ਹੈ ਜੈਨ ਸਵੀਟਸ ਔਰ ਟੈਂਪਟੇਸ਼ਨ ਪਲਾਜ਼ਾ ਦੇ, ਜੋ ਹਮੇਸ਼ਾ ਹੀ ਸਮਾਜ ਦੇ ਨਾਲ, ਸਾਡੇ ਨਾਲ, ਪਾਰਟੀ ਦੇ ਨਾਲ।
भारत माता की जय! श्री नरेंद्र मोदी जी जिंदाबाद! श्री अरविंद खन्ना जिंदाबाद! श्री ਅਰਵਿੰਦ ਖੰਨਾ ਜੀ ਜਿੰਦਾਬਾਦ! ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਭਾਜਪਾ ਵਾਸਤੇ। ਆਪਾਂ ਬਹੁਤ ਸਾਲਾਂ ਤੋਂ ਆਪਣਾ ਕੈਂਡੀਡੇਟ ਮੰਗ ਰਹੇ ਸੀਗੇ। ਆਪਾਂ ਨੂੰ ਪਾਰਟੀ ਨੇ ਇੱਕ ਇਮਾਨਦਾਰ ਯੁਵਾ ਜਿਹੜੇ ਸਮਾਜ ਸੇਵੀ ਨੇ, ਉਹ ਕੈਂਡੀਡੇਟ ਦਿੱਤੇ ਨੇ। ਤੁਹਾਡੇ ਕੋਲੇ ਇਹ ਪਹਿਲੀ ਵਾਰ ਮੌਕਾ ਆਇਆ ਹੈ ਵੀ ਕਮਲ ਦੇ ਫੁੱਲ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਤੁਸੀਂ ਇਹਨਾਂ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਆਪਣੀ ਕਾਮਯਾਬੀ ਹੈ। ਮੈਂ ਸਭ ਨੂੰ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ, ਇਹ ਨਹੀਂ ਇਲੈਕਸ਼ਨ ਦੇ ਵਿੱਚ ਖੜੇ ਹੈਗੇ, ਖੰਨਾ ਜੀ ਨਹੀਂ ਖੜੇ ਹੈਗੇ, ਤੁਸੀਂ ਖੜੇ ਹੋ ਇਲੈਕਸ਼ਨ ਦੇ ਵਿੱਚ। ਤੁਸੀਂ ਇਹ ਸੋਚਣਾ ਹੈ ਵੀ ਮੈਂ ਖੜਾ ਇਲੈਕਸ਼ਨ ਦੇ ਵਿੱਚ, ਆਪਣੀ ਜ਼ਿੰਮੇਵਾਰੀ ਸਮਝ ਕੇ ਤੁਸੀਂ ਸਾਰਿਆਂ ਨੇ, ਤੁਸੀਂ ਆਪ ਕੰਪੇਨਿੰਗ ਕਰਨੀ ਹੈ, ਡੋਰ ਟੂ ਡੋਰ ਕਰਨਾ ਹੈ, ਸਾਰੇ ਹੀ ਤੁਸੀਂ ਭਾਜਪਾ ਦੇ ਵਰਕਰ।